ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਹਲੇ ਨੀ, ਪਹਿਲਾਂ ਜੱਟ ਤੋਂ ਕਣਕ ਪਿਹਾਈਏ। ਬੱਲੇ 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 ਬੱਲੇ। ਪਹਿਲਾਂ ਜੱਟ ਤੋਂ ਕਣਕ ਪਿਹਾਈਏ, ਫੇਰ ਪਿਹਾਈਏ ਛੋਲੇ ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ। ਛੜਾ ਛੜੇ ਨੂੰ ਦੇਵੇ ਦਲਾਸਾ, ਛੜਾ ਛੜੇ ਨੂੰ ਦੇਵੇ ਦਲਾਸਾ, ਮੌਜ ਭਰਾਵੋ ਰਹਿੰਦੀ ਬਈ, ਦੋ ਡੱਕਿਆਂ ਨਾਲ ਅੱਗ ਬਲ ਪੈਂਦੀ। ਬੱਲੇ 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 ਬੱਲੇ। ਦੋ ਡੱਕਿਆਂ ਨਾਲ ਅੱਗ ਬਲ ਪੈਂਦੀ, ਅੱਗ ਨਾ ਸੇਕਣੀ ਪੈਂਦੀ। ਛੜਿਆਂ ਦੀ ਉਂਗਲੀ ਤੇ ਉੱਡ ਕੇ ਮੋਰਨੀ ਬਹਿੰਦੀ, ਛੜਿਆਂ ਦੀ ਉਂਗਲੀ ਤੇ ਉੱਡ ਕੇ ਮੋਰਨੀ ਬਹਿੰਦੀ, ਛੜਿਆਂ ਦੀ ਉਂਗਲੀ ਤੇ। ਛੜਾ ਛੜਾ ਨਾ ਕਰਿਆ ਕਰ ਨੀ, ਇੱਕ ਦਿਨ ਐਸਾ ਆਊਗਾ। ਛੜਾ ਛੜਾ ਨਾ ਕਰਿਆ ਕਰ ਨੀ, ਇੱਕ ਦਿਨ ਐਸਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ। ਜੇ ਛੜਿਓ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ। ਜੇ ਛੜਿਓ ਵੇ ਤੁਹਾਡਾ ਵਿਆਹ ਨਹੀਂਓ ਹੁੰਦਾ, ਜੇ ਛੜਿਓ ਵੇ ਤੁਹਾਡਾ ਵਿਆਹ ਨਹੀਂਓ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ ਬਈ, ਰੰਨਾਂ ਵਾਲਿਆਂ ਦੇ ਦਰਸ਼ਨ ਪਾਇਆ ਕਰੋ ਬਈ, ਰੰਨਾਂ ਵਾਲਿਆਂ ਦੇ ਦਰਸ਼ਨ ਪਾਇਆ ਕਰੋ। ਜੇ ਛੜਿਆ ਤੇਰਾ ਵਿਆਹ ਨਹੀਂ ਹੁੰਦਾ, ਜੇ ਛੜਿਆ ਤੇਰਾ ਵਿਆਹ ਨਹੀਂ ਹੁੰਦਾ, ਵਿਆਹ ਕਰਵਾ ਲੈ ਡੱਲੇ। ਤੁਰਦੀ ਆ ਠੋਕਰ ਮਾਰ ਕੇ, ਮਗਰ ਬਰਾਂਡਾ ਹਿੱਲੇ। ਤੁਰਦੀ ਆ ਠੋਕਰ ਮਾਰ ਕੇ, ਮਗਰ ਬਰਾਂਡਾ ਹਿੱਲੇ। ਤੁਰਦੀ ਆ ਠੋਕਰ ਮਾਰ ਕੇ। ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ। ਮੇਰੇ ਵਰਗੀ ਨਹੀਂ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ। ਮੇਰੇ ਵਰਗੀ ਨਹੀਂ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ। ਮੇਰੇ ਵਰਗੀ ਨਹੀਂ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ। ਤੈਨੂੰ ਹਾਂ ਵੀ ਨਹੀਂ ਕਹਿਣੀ, ਤੈਨੂੰ ਨਾਂਹ ਵੀ ਨਹੀਂ ਕਹਿਣੀ, ਤੈਨੂੰ ਹਾਂ ਵੀ ਨਹੀਂ ਕਹਿਣੀ, ਤੈਨੂੰ ਨਾਂਹ ਵੀ ਨਹੀਂ ਕਹਿਣੀ, ਤੈਨੂੰ ਐਸੇ ਚੱਕਰ ਵਿੱਚ ਪਾਈ ਰੱਖਣਾ। ਤੈਨੂੰ ਲਾਰਾ ਲੱਪਾ, ਹਾਏ ਤੈਨੂੰ ਲਾਰਾ ਲੱਪਾ, ਤੈਨੂੰ ਲਾਰਾ ਲੱਪਾ, ਲਾਰਾ ਲੱਪਾ ਲਾਈ ਰੱਖਣਾ। ਤੈਨੂੰ ਲਾਰਾ ਲੱਪਾ, ਤੈਨੂੰ ਲਾਰਾ ਲੱਪਾ, ਲਾਰਾ ਲੱਪਾ ਲਾਈ ਰੱਖਣਾ ਵੇ ਤੈਨੂੰ ਲਾਰਾ ਲੱਪਾ। ਹੋਰਾਂ ਦੇ ਤਾਂ ਨਾਭੀਂ ਪੱਗਾਂ, ਹੋਰਾਂ ਦੇ ਤਾਂ ਨਾਭੀਂ ਪੱਗਾਂ, ਤੇਰੇ